ਆ ਐਮਪੀ ਸਿੰਘ ਨੇ ਤੋੜਿਆ ਰਿਕਾਰਡ। ਗੁਰਦਾਸਪੁਰ ਜ਼ਿਲ੍ਹੇ ਦਾ ਐਮਪੀ ਸਿੰਘ ਆ, ਵੇਖ ਸਕਦੇ ਹੋ ਤੁਸੀਂ, ਸਟੈਚੂ ਆਫ ਲਿਬਰਟੀ ਲਿਆ ਕੇ ਆਪਣੀ ਨਵੀਂ ਬਣਦੀ ਕੋਠੀ ਦੇ ਵਿੱਚ ਖੜਾ ਕਰ ਦਿੱਤਾ। ਆ ਤਸਵੀਰਾਂ ਤੁਸੀਂ ਵੇਖੋ, 1 ਸਾਲ ਦੇ ਲਗਭਗ ਹੋਇਆ ਅਮਰੀਕਾ ਗਏ ਹੋਏ ਨੂੰ ਔਰ ਸਿੱਖ ਸਰਦਾਰ ਨੌਜਵਾਨ ਹੈ ਜਿਸ ਨੇ ਇਹ ਸ਼ੁਰੂਆਤ ਕਰ ਦਿੱਤੀ ਆ। ਆ ਕਿੱਥੇ ਕਿੱਥੇ ਬਣੇ ਹੋਏ ਨੇ ਸਟੈਚੂ ਆਫ ਲਿਬਰਟੀ, ਇਹ ਕਮੈਂਟ ਕਰਕੇ ਜਰੂਰ ਦੱਸਣਾ। ਔਰ ਦੱਸ ਦਈਏ, ਤੁਹਾਨੂੰ ਜਾਣਕਾਰੀ ਦੇ ਦਈਏ, ਇਹ ਨੌਜਵਾਨ ਸਿੱਖ ਸਰਦਾਰ ਹੈ ਔਰ ਇਹ ਨੌਜਵਾਨ ਸੰਤ ਬਾਬਾ ਹਜ਼ਾਰਾ ਸਿੰਘ ਗੁਰੂ ਕੇ ਬਾਗ ਵਾਲਿਆਂ ਦਾ ਪੋਤਰਾ ਏ ਔਰ ਗੁਰਦਾਸਪੁਰ ਜ਼ਿਲ੍ਹੇ 'ਚ ਪੈਣ ਵਾਲਾ ਛੋਟਾ ਜਿਹਾ ਪਿੰਡ ਮੁੰਨਣਾ ਵਾਲੀ, ਦੀਨਾਨਗਰ ਹਲਕੇ ਦੇ ਵਿੱਚ, ਔਰ ਉਸਨੇ ਪਿੰਡ ਦਾ ਨਾਂ ਵੀ ਚਮਕਾਇਆ। ਔਰ ਅੱਜ ਤੁਸੀਂ ਵੇਖ ਸਕਦੇ ਹੋ, ਸਟੈਚੂ ਆਫ ਲਿਬਰਟੀ ਵੇਖਣ ਵਾਸਤੇ ਦੂਰ ਦੂਰ ਤੋਂ ਦੁਨੀਆ ਆ ਰਹੀ ਏ। ਔਰ ਆਹ ਤਸਵੀਰਾਂ ਜਦੋਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਰਹੇ ਹਾਂ, ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਔਰ ਕਮੈਂਟ ਜ਼ਰੂਰ ਕਰਨਾ ਹੈ ਕਿ ਕਿਹੜੇ ਕਿਹੜੇ ਨੌਜਵਾਨਾਂ ਨੇ ਆਪਣੇ ਹਲਕੇ ਦੇ ਵਿੱਚ, ਆਪਣੇ ਏਰੀਏ ਦੇ ਵਿੱਚ ਔਰ ਆਪਣੇ ਜ਼ਿਲ੍ਹੇ ਦੇ ਵਿੱਚ ਸਟੈਚੂ ਆਫ ਲਿਬਰਟੀ ਆਪਣੀਆਂ ਕੋਠੀਆਂ ਤੇ ਬਣਾਏ ਨੇ। ਔਰ ਸਾਲ ਦੇ ਵਿੱਚ ਨੌਜਵਾਨ ਨੇ ਕਮਾਲ ਕਰ ਦਿੱਤੀ ਆ। ਔਰ ਕੋਠੀ ਵੇਖ ਸਕਦੇ ਹੋ, ਨਵੀਂ ਬਣ ਰਹੀ ਕੋਠੀ ਉੱਤੇ ਸਟੈਚੂ ਆਫ ਲਿਬਰਟੀ ਖੜਾ ਕਰ ਦਿੱਤਾ। ਔਰ ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਮੁਬਾਰਕਾਂ ਦੇ ਦਿਓ ਇਸ ਨੌਜਵਾਨ ਨੂੰ, ਐਮਪੀ ਸਿੰਘ ਨੂੰ। ਔਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮੁਬਾਰਕ।